ਮਾਂ ਦੀ ਮੌਤ ਦਾ ਦੁੱਖ ਨਹੀਂ ਝੱਲ ਪਾ ਰਹੀ ਮਸ਼ਹੂਰ ਅਦਾਕਾਰਾ JACQUELINE ਫਰਨਾਂਡਿਜ਼। ਹਾਲ ਹੀ ਦੇ ਵਿੱਚ ਮਸ਼ਹੂਰ ਅਦਾਕਾਰਾ ਜੈਕਲਿਨ ਦੀ ਮਾਤਾ ਦਾ ਦੇਹਾਂਤ ਹੋਇਆ, ਜਿੱਥੇ ਇੱਕ ਪਾਸੇ ਉਹ ਆਪਣੀ ਮਾਂ ਦੇ ਦੇਹਾਂਤ ਤੇ ਪੂਰੇ ਸਦਮੇ ਦੇ ਵਿੱਚ ਹੈ ਤੇ ਦੂਜੇ ਪਾਸੇ ਪਿਤਾ ਦੇ ਹੰਝੂਆਂ ਨੇ ਵੀ ਜੈਕਲਿਨ ਦਾ ਬੁਰਾ ਹਾਲ ਕੀਤਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਸਪੀਟਲ ਦੇ ਬਾਹਰ ਦੀਆਂ, ਜਿੱਥੇ ਕਿ ਜੈਕਲਿਨ ਫਰਨਾਂਡਿਜ਼ ਦੀ ਮਾਤਾ ਦਾ ਦੇਹਾਂਤ ਹੋਇਆ ਸੀ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਿਮ ਫਰਨਾਂਡਿਜ਼ ਜਿਹੜੀ ਹਸਪਤਾਲ ਦੇ ਵਿੱਚ ਭਰਤੀ ਸੀ, ਉਹਨਾਂ ਨੂੰ ਹਾਰਟ ਸੰਬੰਧੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਹਾਰਟ ਅਟੈਕ ਹੋਣ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ। ਤੇ ਜਿਸ ਤੋਂ ਬਾਅਦ ਜੈਕਲਿਨ ਫਰਨਾਂਡਿਜ਼ ਹੁਣ ਪੂਰੇ ਗਮ ਦੇ ਵਿੱਚ ਹੈ। ਨਾ ਸਿਰਫ ਪਰਿਵਾਰ ਬਲਕਿ ਪੂਰੀ bollywood ਇੰਡਸਟਰੀ ਇਸ ਵੇਲੇ ਸੋਗ ਦੇ ਵਿੱਚ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਪਿਤਾ ਦੇ ਹੰਝੂਆਂ ਦੀ ਜੇਕਰ ਗੱਲ ਕਰ ਲਈਏ ਤਾਂ ਪਿਤਾ ਵੀ ਪੂਰੇ ਸਦਮੇ ਦੇ ਵਿੱਚ ਨਜ਼ਰ ਆ ਰਹੇ ਨੇ, ਰੋਂਦੇ ਹੋਏ ਨਜ਼ਰ ਆ ਰਹੇ, ਤੇ ਉੱਥੇ ਹੀ ਮਾਂ ਦਾ ਸਦਮਾ ਜੈਕਲਿਨ ਨੂੰ ਕਿਸ ਤਰ੍ਹਾਂ ਦੇ ਨਾਲ ਲੱਗਦਾ ਹੈ, ਇਹ ਤਸਵੀਰਾਂ ਸਾਫ਼ ਤੌਰ ਤੇ ਵੇਖੀਆਂ ਜਾ ਸਕਦੀਆਂ ਨੇ। ਜੈਕਲਿਨ ਦਾ ਜੋ ਬੁਰਾ ਹਾਲ ਹੈ, ਉਸ ਤੋਂ ਆਪਣਾ ਆਪਾ ਖੋ ਬੈਠੀ ਹੈ ਜੈਕਲਿਨ। ਤੇ ਜਿੱਥੇ ਇੱਕ ਪਾਸੇ ਸਦਮਾ ਮਾਂ ਦਾ ਲੱਗਾ ਹੈ ਤੇ ਦੂਜੇ ਪਾਸੇ ਪਿਤਾ ਦਾ ਇਹ ਹਾਲ ਦੇਖ ਕੇ ਜੈਕਲਿਨ ਆਪਣਾ ਆਪਾ ਖੋ ਬੈਠੀ ਹੈ। ਹਾਲਾਂਕਿ ਮਜ਼ਬੂਤ ਰੱਖਣ ਦੀ ਜੈਕਲਿਨ ਨੂੰ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਮਾਂ ਪਹਿਲਾਂ ਹੀ ਇਸ ਦੁਨੀਆ ਤੋਂ ਚਲੀ ਗਈ ਹੈ ਤੇ ਹੁਣ ਪਿਤਾ ਦਾ ਅਜਿਹਾ ਹਾਲ ਦੇਖ ਕੇ ਜੈਕਲਿਨ ਕੁਝ ਸਮਝ ਨਹੀਂ ਪਾ ਰਹੀ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਉੱਥੇ ਹੀ ਕੁਝ ਹੀ ਦੇਰ ਦੇ ਵਿੱਚ ਜੈਕਲਿਨ ਦੀ ਮਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਪੂਰੀ bollywood ਇੰਡਸਟਰੀ ਜਿਹੜੀ ਹੈ ਉੱਥੇ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ ਜੈਕਲਿਨ ਦਾ ਦੁੱਖ ਵੰਡਾਉਣ ਦੇ ਲਈ। ਤੇ ਇਹ ਵੀ ਜ਼ਰੂਰ ਦੱਸ ਦਈਏ ਕਿ ਜਦੋਂ IPL ਦੀ ਓਪਨਿੰਗ ਸੈਰੇਮਨੀ ਹੋਣੀ ਸੀ ਤਾਂ ਜੈਕਲਿਨ ਫਰਨਾਂਡਿਜ਼ ਨੇ ਇਸ ਓਪਨਿੰਗ ਸੈਰੇਮਨੀ ਦੇ ਵਿੱਚ ਪਰਫਾਰਮ ਕਰਨਾ ਸੀ, ਪਰ ਮਾਂ ਦੀ ਹਾਲਤ ਖਰਾਬ ਹੋਣ ਦੇ ਚੱਲਦੇ ਜੈਕਲਿਨ ਨੂੰ ਆਪਣਾ ਇਹ ਪਰਫਾਰਮੈਂਸ ਜਿਹੜੀ ਆ ਉਹ ਕੈਂਸਲ ਕਰਨੀ ਪਈ। ਹਾਲਾਂਕਿ ਇਸ ਦੀ ਜਾਣਕਾਰੀ ਜਿਹੜੀ ਹੈ ਉਸਦੇ ਨਜ਼ਦੀਕੀਆਂ ਨੇ ਦਿੱਤੀ ਸੀ। ਤੇ ਅੱਜ ਜਦੋਂ ਜੈਕਲਿਨ ਫਰਨਾਂਡਿਜ਼ ਦੀ ਮਾਂ ਦਾ ਦੇਹਾਂਤ ਹੋਇਆ ਤਾਂ ਪੂਰੀ bollywood ਇੰਡਸਟਰੀ ਇਸ ਵੇਲੇ ਸੋਗ ਦੇ ਵਿੱਚ ਹੈ। ਹਰ ਕੋਈ ਜੈਕਲਿਨ ਦਾ ਦੁੱਖ ਵੰਡਾਉਣ ਦੇ ਲਈ ਪਹੁੰਚਿਆ ਹੈ, ਪਰ ਤਸਵੀਰਾਂ ਜਿਹੜੀਆਂ ਨੇ ਉਹ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਨੇ, ਜਿੱਥੇ ਇੱਕ ਪਾਸੇ ਜੈਕਲਿਨ ਹਫੜਾ ਦਫੜੀ ਦੇ ਵਿੱਚ ਨਜ਼ਰ ਆ ਰਹੀ ਹੈ, ਕਿਸੇ ਦੇ ਨਾਲ ਗੱਲ ਕਰਦੀ ਨਹੀਂ ਨਜ਼ਰ ਆ ਰਹੀ, ਦੁੱਖ ਦੇ ਵਿੱਚ ਨਜ਼ਰ ਆ ਰਹੀ ਹੈ, ਤੇ ਉੱਥੇ ਹੀ ਦੂਜੇ ਪਾਸੇ ਜੈਕਲਿਨ ਦੇ ਪਿਤਾ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਾਂ ਦੀ ਮੌਤ ਦਾ ਦੁੱਖ ਨਹੀਂ ਝੱਲ ਪਾ ਰਹੀ ਮਸ਼ਹੂਰ ਅਦਾਕਾਰਾ ਜੈਕਲਿਨ ਫਰਨਾਂਡਿਜ਼। ਹਾਲ ਹੀ ਦੇ ਵਿੱਚ ਮਸ਼ਹੂਰ ਅਦਾਕਾਰਾ ਜੈਕਲਿਨ ਦੀ ਮਾਤਾ ਦਾ ਦੇਹਾਂਤ ਹੋਇਆ, ਜਿੱਥੇ ਇੱਕ ਪਾਸੇ ਉਹ ਆਪਣੀ ਮਾਂ ਦੇ ਦੇਹਾਂਤ ਤੇ ਪੂਰੇ ਸਦਮੇ ਦੇ ਵਿੱਚ ਹੈ ਤੇ ਦੂਜੇ ਪਾਸੇ ਪਿਤਾ ਦੇ ਹੰਝੂਆਂ ਨੇ ਵੀ ਜੈਕਲਿਨ ਦਾ ਬੁਰਾ ਹਾਲ ਕੀਤਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਸਪੀਟਲ ਦੇ ਬਾਹਰ ਦੀਆਂ, ਜਿੱਥੇ ਕਿ ਜੈਕਲਿਨ ਫਰਨਾਂਡਿਜ਼ ਦੀ ਮਾਤਾ ਦਾ ਦੇਹਾਂਤ ਹੋਇਆ ਸੀ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਿਮ ਫਰਨਾਂਡਿਜ਼ ਜਿਹੜੀ ਹਸਪਤਾਲ ਦੇ ਵਿੱਚ ਭਰਤੀ ਸੀ, ਉਹਨਾਂ ਨੂੰ ਹਾਰਟ ਸੰਬੰਧੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਹਾਰਟ ਅਟੈਕ ਹੋਣ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ, ਤੇ ਜਿਸ ਤੋਂ ਬਾਅਦ ਜੈਕਲਿਨ ਫਰਨਾਂਡੇਜ਼ ਹੁਣ ਪੂਰੇ ਗਮ ਦੇ ਵਿੱਚ ਹੈ। ਨਾ ਸਿਰਫ ਪਰਿਵਾਰ ਬਲਕਿ ਪੂਰੀ bollywood ਇੰਡਸਟਰੀ ਇਸ ਵੇਲੇ ਸੋਗ ਦੇ ਵਿੱਚ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਪਿਤਾ ਦੇ ਹੰਝੂਆਂ ਦੀ ਜੇਕਰ ਗੱਲ ਕਰ ਲਈਏ ਤਾਂ ਪਿਤਾ ਵੀ ਪੂਰੇ ਸਦਮੇ ਦੇ ਵਿੱਚ ਨਜ਼ਰ ਆ ਰਹੇ ਨੇ, ਰੋਂਦੇ ਹੋਏ ਨਜ਼ਰ ਆ ਰਹੇ, ਤੇ ਉੱਥੇ ਹੀ ਮਾਂ ਦਾ ਸਦਮਾ ਜੈਕਲਿਨ ਨੂੰ ਕਿਸ ਤਰ੍ਹਾਂ ਦੇ ਨਾਲ ਲੱਗਦਾ ਹੈ, ਇਹ ਤਸਵੀਰਾਂ ਸਾਫ਼ ਤੌਰ ਤੇ ਵੇਖੀਆਂ ਜਾ ਸਕਦੀਆਂ ਨੇ। ਜੈਕਲਿਨ ਦਾ ਜੋ ਬੁਰਾ ਹਾਲ ਹੈ, ਉਸ ਤੋਂ ਆਪਣਾ ਆਪਾ ਖੋ ਬੈਠੀ ਹੈ ਜੈਕਲਿਨ। ਤੇ ਜਿੱਥੇ ਇੱਕ ਪਾਸੇ ਸਦਮਾ ਮਾਂ ਦਾ ਲੱਗਾ ਹੈ ਤੇ ਦੂਜੇ ਪਾਸੇ ਪਿਤਾ ਦਾ ਇਹ ਹਾਲ ਦੇਖ ਕੇ ਜੈਕਲਿਨ ਆਪਣਾ ਆਪਾ ਖੋ ਬੈਠੀ ਹੈ। ਹਾਲਾਂਕਿ ਮਜ਼ਬੂਤ ਰੱਖਣ ਦੀ ਜੈਕਲਿਨ ਨੂੰ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਮਾਂ ਪਹਿਲਾਂ ਹੀ ਇਸ ਦੁਨੀਆ ਤੋਂ ਚਲੀ ਗਈ ਹੈ ਤੇ ਹੁਣ ਪਿਤਾ ਦਾ ਅਜਿਹਾ ਹਾਲ ਦੇਖ ਕੇ ਜੈਕਲਿਨ ਕੁਝ ਸਮਝ ਨਹੀਂ ਪਾ ਰਹੀ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੇ ਉੱਥੇ ਹੀ ਕੁਝ ਹੀ ਦੇਰ ਦੇ ਵਿੱਚ ਜੈਕਲਿਨ ਦੀ ਮਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਪੂਰੀ bollywood ਇੰਡਸਟਰੀ ਜਿਹੜੀ ਹੈ ਉੱਥੇ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ ਜੈਕਲਿਨ ਦਾ ਦੁੱਖ ਵੰਡਾਉਣ ਦੇ ਲਈ। ਤਾਂ ਇਹ ਵੀ ਜ਼ਰੂਰ ਦੱਸ ਦਈਏ ਕਿ ਜਦੋਂ IPL ਦੀ ਓਪਨਿੰਗ ਸੈਰੇਮਨੀ ਹੋਣੀ ਸੀ ਤਾਂ ਜੈਕਲਿਨ ਫਰਨਾਂਡੇਜ਼ ਨੇ ਇਸ ਓਪਨਿੰਗ ਸੈਰੇਮਨੀ ਦੇ ਵਿੱਚ ਪਰਫਾਰਮ ਕਰਨਾ ਸੀ, ਪਰ ਮਾਂ ਦੀ ਹਾਲਤ ਖਰਾਬ ਹੋਣ ਦੇ ਚੱਲਦੇ ਜੈਕਲਿਨ ਨੂੰ ਆਪਣਾ ਇਹ ਪਰਫਾਰਮੈਂਸ ਜਿਹੜੀ ਆ ਉਹ ਕੈਂਸਲ ਕਰਨੀ ਪਈ। ਹਾਲਾਂਕਿ ਇਸ ਦੀ ਜਾਣਕਾਰੀ ਜਿਹੜੀ ਹੈ ਉਸਦੇ ਨਜ਼ਦੀਕੀਆਂ ਨੇ ਦਿੱਤੀ ਸੀ। ਤੇ ਅੱਜ ਜਦੋਂ ਜੈਕਲਿਨ ਫਰਨਾਂਡੇਜ਼ ਦੀ ਮਾਂ ਦਾ ਦੇਹਾਂਤ ਹੋਇਆ ਤਾਂ ਪੂਰੀ bollywood ਇੰਡਸਟਰੀ ਇਸ ਵੇਲੇ ਸੋਗ ਦੇ ਵਿੱਚ ਹੈ। ਹਰ ਕੋਈ ਜੈਕਲਿਨ ਦਾ ਦੁੱਖ ਵੰਡਾਉਣ ਦੇ ਲਈ ਪਹੁੰਚਿਆ ਹੈ, ਪਰ ਤਸਵੀਰਾਂ ਜਿਹੜੀਆਂ ਨੇ ਉਹ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਨੇ, ਜਿੱਥੇ ਇੱਕ ਪਾਸੇ ਜੈਕਲਿਨ ਹਫੜਾ ਦਫੜੀ ਦੇ ਵਿੱਚ ਨਜ਼ਰ ਆ ਰਹੀ ਹੈ, ਕਿਸੇ ਦੇ ਨਾਲ ਗੱਲ ਕਰਦੀ ਨਹੀਂ ਨਜ਼ਰ ਆ ਰਹੀ, ਦੁੱਖ ਦੇ ਵਿੱਚ ਨਜ਼ਰ ਆ ਰਹੀ ਹੈ, ਤੇ ਉੱਥੇ ਹੀ ਦੂਜੇ ਪਾਸੇ ਜੈਕਲਿਨ ਦੇ ਪਿਤਾ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।